ਤੁਸੀਂ ਵੇਖ ਰਹੇ ਹੋ Liberal TV, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਅੰਮ੍ਰਿਤਪਾਲ ਸਿੰਘ ਵੱਲੋਂ ਐਨਐਸਏ ਨੂੰ ਚੁਣੌਤੀ ਦਿੱਤੀ ਗਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਕਲਸੀ ਵੱਲੋਂ ਪਾਈ ਗਈ ਪਟੀਸ਼ਨ ਦੇ ਵਿੱਚ ਇਹ ਸਵਾਲ ਕੀਤਾ ਗਿਆ ਕਿ ਐਨਐਸਏ ਵਧਾਉਣ ਦੀ ਕੀ ਲੋੜ ਪਈ, ਐਨਐਸਏ ਮੁੜ ਕੇ ਸਾਡੇ ਤੇ ਲਾਉਣ ਦੀ ਕੀ ਲੋੜ ਪਈ। ਉਹਨਾਂ ਦੇ ਵਕੀਲਾਂ ਨੇ ਪਟੀਸ਼ਨ ਦਾਖਲ ਕਰਦਿਆਂ ਦਾਅਵਾ ਕੀਤਾ ਕਿ ਇਹ ਗੈਰ ਸੰਵਿਧਾਨਕ ਹੈ। ਇਸ ਪ੍ਰਕਿਰਿਆ ਦੇ ਲਈ ਉਹਨਾਂ ਨੇ ਸੈਂਟਰ ਨੂੰ, ਪੰਜਾਬ ਸਰਕਾਰ ਨੂੰ, ਡਿਬਰੂਗੜ੍ਹ ਜੇਲ੍ਹ ਦੇ ਸਿਸਟਮ ਨੂੰ ਚੈਲੰਜ ਕੀਤਾ। ਇਸ ਪਟੀਸ਼ਨ ਤੇ ਸੁਣਵਾਈ ਕਰਦਿਆਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਔਰ ਡਿਬਰੂਗੜ੍ਹ ਜੇਲ੍ਹ ਦੇ ਪ੍ਰਸ਼ਾਸਨ ਨੂੰ ਇੱਕ ਤਰ੍ਹਾਂ ਨਾਲ ਤਲਬ ਕਰ ਲਿਆ। ਉਹਨਾਂ ਨੂੰ ਸਵਾਲ ਕੀਤਾ ਮਾਨਯੋਗ ਅਦਾਲਤ ਨੇ ਕਿ ਵੀ ਜਵਾਬ ਦਿਓ, ਜਿਹੜੀ ਇਹ ਮੰਗ ਕੀਤੀ ਜਾ ਰਹੀ ਕਿ ਐਨਐਸਏ ਦੁਬਾਰਾ ਕਿਉਂ ਲਾਇਆ, ਕੀ ਉਹਦੀ ਜ਼ਰੂਰਤ ਸੀ? ਬੇਸ਼ੱਕ ਸਮੇਂ-ਸਮੇਂ ਲੀਡਰ ਸਰਕਾਰੀ ਸਰਕਾਰੀ ਧਿਰਾਂ, ਚਾਹੇ ਕੇਂਦਰ ਵਾਲੇ ਹੋਣ ਚਾਹੇ ਪੰਜਾਬ ਵਾਲੇ ਹੋਣ, ਕਹਿੰਦੇ ਰਹੇ ਨੇ ਜੀ ਕਿ ਪੰਜਾਬ 'ਚ ਅਮਨ ਕਾਨੂੰਨ ਦਾ ਮਸਲਾ ਹੈ, ਪੰਜਾਬ 'ਚ ਮਾਹੌਲ ਵਿਗਾੜ ਰਹੇ ਸੀ ਜੀ, ਨੌਜਵਾਨੀ ਨੂੰ ਭਟਕਾ ਰਹੇ ਸੀ ਜੀ। ਅਗਲੇ ਕਹਿੰਦੇ ਅਸੀਂ ਅੰਮ੍ਰਿਤਧਾਰੀ ਬਣਾ ਰਹੇ ਸੀ ਜੀ, ਅਸੀਂ ਤਾਂ ਨੌਜਵਾਨੀ ਨੂੰ ਸਮਝਾ ਰਹੇ ਸੀ, ਨਸ਼ੇ ਤੋਂ ਬਚਾ ਰਹੇ ਸੀ। ਸੋ ਇਸ ਦੋ ਪਹਿਲੂਆਂ ਦੇ ਟਕਰਾਅ ਦੇ ਵਿੱਚ ਹੁਣ ਇਸ ਪਟੀਸ਼ਨ ਨੇ ਕੇਂਦਰ ਨੂੰ, ਪੰਜਾਬ ਸਰਕਾਰ ਨੂੰ ਔਰ ਡਿਬਰੂਗੜ੍ਹ ਜੇਲ੍ਹ ਵਾਲੇ ਪ੍ਰਸ਼ਾਸਨ ਨੂੰ ਕਟਹਿਰੇ 'ਚ ਲਿਆ ਖੜਾ ਕੀਤਾ। ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਬਣੇ ਅੰਮ੍ਰਿਤਪਾਲ ਸਿੰਘ ਹੋਰੀ ਸਭ ਤੋਂ ਵੱਧ ਵੋਟਾਂ ਨਾਲ ਪੰਜਾਬ ਤੋਂ ਜਿੱਤੇ। ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਦੇ ਅੰਤਰ ਨਾਲ ਜਿੱਤ ਕੇ ਭਾਰਤ ਦੀ ਸੰਸਦ ਪਹੁੰਚੇ। ਜੇਲ੍ਹ ਦੇ ਅੰਦਰ ਰਹਿੰਦੇ ਹੀ ਨਾ ਕੋਈ ਪ੍ਰਚਾਰ ਲਈ ਬਾਹਰ ਆਉਣ ਦਾ ਮੌਕਾ ਮਿਲਿਆ। ਬੇਸ਼ੱਕ ਇੱਕ ਪਟੀਸ਼ਨ ਇਸ ਗੱਲ ਤੇ ਵੀ ਪਈ ਹੈ ਜੀ ਕਿ ਉਹਨਾਂ ਦੀ ਚੋਣ ਸਹੀ ਸੀ ਕਿ ਨਹੀਂ, ਉਹ ਤਾਂ ਜੀ ਉਹਨਾਂ ਨੇ ਫੰਡ ਦੀ ਦੁਰਵਰਤੋਂ ਕੀਤੀ ਹੈ ਜੀ, ਉਹਨਾਂ ਨੇ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਹੈ ਜੀ, ਉਹਨਾਂ ਨੇ ਗਲਤ ਤਰੀਕੇ ਨਾਲ ਪ੍ਰਚਾਰ ਕੀਤਾ ਜੀ। ਇਸ ਵੱਲ ਪਟੀਸ਼ਨ ਪਾਤੀ ਤੇ ਪਟੀਸ਼ਨ ਤੋਂ ਬਾਅਦ ਜਿੰਨੇ ਉਮੀਦਵਾਰ ਖੜੇ ਸੀ ਸਾਰੇ ਬੁਲਾ ਲਏ ਕਿ ਭਾਈ ਸਾਰੇ ਆਪਣੀ ਆਪਣੀ ਰਿਪੋਰਟ ਦਿਓ, ਸਾਰੇ ਆਪਣਾ ਆਪਣਾ ਪੱਖ ਲਿਖਤੀ ਰੂਪ 'ਚ ਦਿਓ। ਉਹ ਵੀ ਪਹਿਲੂ ਹੈਗਾ। ਪਰ ਇੱਧਰ ਜਦੋਂ ਹੁਣ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਤੇ ਉਹਨਾਂ ਦੇ ਸਾਥੀ ਦਲਜੀਤ ਸਿੰਘ ਕਲਸੀ ਵੱਲੋਂ, ਜਿਨ੍ਹਾਂ ਦਾ ਇਰਾਦਾ ਡੇਰਾ ਬਾਬਾ ਨਾਨਕ ਤੋਂ ਚੋਣ ਲੜਨ ਦਾ ਵੀ ਹੈ, ਜਿਹੜੀ ਇੱਛਾ ਸਾਹਮਣੇ ਆ ਚੁੱਕੀ ਹੈ ਕਿ ਡਿਬਰੂਗੜ੍ਹ ਜੇਲ੍ਹ ਤੋਂ ਅੰਮ੍ਰਿਤਪਾਲ ਸਿੰਘ ਦੇ ਸਾਥੀ ਹੋਣ ਦੇ ਨਾਤੇ ਉਹਨਾਂ ਦੇ ਨਾਲ ਖਲੋਤੇ ਨੇ ਤੇ ਇਸ ਲਈ ਕਹਿੰਦੇ ਦਲਜੀਤ ਸਿੰਘ ਕਲਸੀ ਚੋਣ ਲੜ ਸਕਦੇ ਨੇ ਡੇਰਾ ਬਾਬਾ ਨਾਨਕ ਤੋਂ, ਤੇ ਇਹ ਵੀ ਸਾਹਮਣੇ ਆ ਰਹੀ ਹੈ। ਤੇ ਇਸ ਪ੍ਰਕਿਰਿਆ ਦੇ ਹਵਾਲੇ ਦਰਮਿਆਨ ਹੀ ਆ ਪਟੀਸ਼ਨ ਸਾਹਮਣੇ ਆਈ ਜਿਹਦੇ ਵਿੱਚ ਸਵਾਲ ਕੀਤਾ ਗਿਆ ਕਿ ਐਨਐਸਏ ਨੂੰ ਦੁਬਾਰਾ ਕਿਉਂ ਲਾਇਆ ਗਿਆ। ਇਸ ਮਾਮਲੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਸੁਣਵਾਈ ਹੋਈ, ਜਿਸ ਦੌਰਾਨ ਅਦਾਲਤ ਨੇ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਡਿਬਰੂਗੜ੍ਹ ਜੇਲ੍ਹ ਨੂੰ ਸਵਾਲ ਪੁੱਛਿਆ ਕਿ ਆਖਰ ਦੋਵਾਂ ਦੇ ਉੱਤੇ ਐਨਐਸਏ ਕਿਸ ਆਧਾਰ ਤੇ ਵਧਾਇਆ ਗਿਆ। ਉਹਨਾਂ ਨੇ ਕਿਹਾ ਕਿ ਮਾਨਯੋਗ ਅਦਾਲਤ ਨੇ ਕਿਹਾ ਕਿ ਅਗਲੀ ਸੁਣਵਾਈ ਤੇ ਸਾਰਾ ਰਿਕਾਰਡ ਲੈ ਕੇ ਆਇਓ, ਇਸ ਸਵਾਲ ਦਾ ਜਵਾਬ ਲੈ ਕੇ ਆਇਓ ਕੀ ਹੈ। ਅਗਲੀ ਸੁਣਵਾਈ ਤੇ ਸਾਰਾ ਰਿਕਾਰਡ ਪੇਸ਼ ਕਰਨ ਲਈ ਕਹਿ ਦਿੱਤਾ ਗਿਆ। ਤਿੰਨ ਅਕਤੂਬਰ ਨੂੰ ਅਗਲੀ ਸੁਣਵਾਈ ਹੋਣੀ ਹੈ। ਹੈਂ ਤੇ ਇੱਧਰ ਇਹਨਾਂ ਦੇ ਵਕੀਲਾਂ ਦਾ ਕਹਿਣਾ ਕਿ ਇਹ ਸਾਰੀ ਕਾਰਵਾਈ ਗੈਰ ਕਾਨੂੰਨੀ ਹੈ, ਇਸ ਲਈ ਅਸੀਂ ਨੂੰ ਚੁਣੌਤੀ ਦਿੱਤੀ ਹੈ। ਸੋ ਦੇਖਦੇ ਹਾਂ ਜੀ ਤਿੰਨ ਅਕਤੂਬਰ ਨੂੰ ਪੰਜਾਬ ਸਰਕਾਰ, ਕੇਂਦਰ ਸਰਕਾਰ ਤੇ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਕੀ ਜਵਾਬ ਲੈ ਕੇ ਆਉਂਦਾ ਹੈ।